ਕਿਉਂਕਿ ਇਹ ਸੀਟ ਜਿੱਤ ਪ੍ਰਾਪਤ ਕੀਤੀ ਹੈ।
ਇਹ ਜਿਹੜੀ ਸੀਟ ਅਸੀਂ ਜਿੱਤੀ ਆ, ਇਹ ਸੱਚ ਦੀ ਜਿੱਤ ਆ। ਤੁਸੀਂ ਜਿਵੇਂ ਦੇਖ ਸਕਦੇ ਹੋ, ਜਿਸ ਹਿਸਾਬ ਨਾਲ ਸਰਕਾਰ ਨੇ ਗੁੰਡਾਗਰਦੀ ਤੇ ਸਰਕਾਰ ਦੀਆਂ ਕੰਮ ਵੱਲੀ ਨਾਕਾਮੀਆਂ ਲੋਕਾਂ ਨੇ ਦਿਖਾਤਾ, ਜੋ ਕੰਮ ਕਰਨ ਵਾਲਾ ਹੈ ਉਹੀ ਜਿੱਤੇਗਾ ਤੇ ਉਹੀ ਰਹੇਗਾ, ਕਿਉਂਕਿ ਕੰਮ ਕਰਨ ਵਾਲਾ ਹੀ ਹਮੇਸ਼ਾ ਰਹਿੰਦਾ ਹੈ। ਠੀਕ ਹੈ, ਮੈਂ ਸਾਰੇ ਵਾਰਡ ਵਾਸੀਆਂ ਦਾ, ਇਵਨ ਕਿ ਸਾਰੇ ਸਾਹਨੇਵਾਲ ਜਿਨ੍ਹਾਂ ਮੇਰਾ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਤੇ ਸਾਰੇ ਜਿੱਤਣ ਵਾਲੇ ਮੈਂਬਰਾਂ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ।
ਨਾਲੇ ਫਿਸ਼ ਮਾਰਕੀਟ ਜਿੱਤ ਗਈ ਓਏ।
ਕਰਨ ਅਨੇਜਾ ਜਿੰਦਾਬਾਦ।
ਕੀ ਕਰ ਰਹੇ ਆ ਵਾ, ਕੀ ਗੱਲ ਹੋਈ ਸੀ ਜਿਹੜਾ ਤੁਹਾਨੂੰ ਮਤਲਬ ਥਾਣੇ ਜਾਣਾ ਪਿਆ ਵਾ, ਕੀ ਗੱਲ ਹੋਈ ਸੀ?
ਇਹਨਾਂ ਨੂੰ ਸਰਕਾਰ ਵੱਲੋਂ ਧੱਕੇਸ਼ਾਹੀ, ਜੋ ਕਿ ਮੈਨੂੰ ਲਗਾਤਾਰ ਆਮ ਆਦਮੀ ਪਾਰਟੀ, ਮੇਰੇ ਫਾਦਰ ਸਾਹਿਬ ਨੂੰ ਜੁਆਇਨ ਕਰਨ ਲਈ ਲਗਾਤਾਰ ਸਾਨੂੰ ਕਿਤੇ ਕਿਤੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ। ਮੈਨੂੰ ਥਾਣੇ ਵੀ 9 ਘੰਟੇ ਰੱਖਿਆ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਆਮ ਆਦਮੀ ਪਾਰਟੀ ਜੁਆਇਨ ਕਰੋ ਤਾਂ ਤੁਹਾਨੂੰ 1 ਮਿੰਟ 'ਚ ਛੱਡ ਦਾਂਗੇ। ਪਰ ਅਸੀਂ ਸ਼ੁਰੂ ਤੋਂ, ਸਾਡੀ ਤੀਜੀ ਪੀੜ੍ਹੀ ਹੈ ਜੋ ਕਾਂਗਰਸ ਵਿੱਚ ਹੈ, ਅਸੀਂ ਕਾਂਗਰਸ ਵਿੱਚ ਹੀ ਹਾਂ ਤੇ ਕਾਂਗਰਸ ਵਿੱਚ ਹੀ ਰਵਾਂਗੇ।
ਕਿੰਨੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਜੀ?
ਅਸੀਂ 483 ਵੋਟਾਂ ਦੀ ਲੀਡ ਨਾਲ ਜਿੱਤੇ ਹਾਂ, ਜੋ ਕਿ ਇਹ ਮੇਰੀ ਨਹੀਂ, ਇਸ ਵਾਰਡ ਦੀ ਜਿੱਤ ਆਈ।
ਪਹਿਲਾਂ ਵੀ ਤੁਸੀਂ ਮਤਲਬ ਤੁਹਾਡੇ ਫਾਦਰ ਸਾਹਿਬ ਕੌਂਸਲ ਰਹੇ ਨੇ, ਪਹਿਲਾਂ ਵੀ ਰਹੇ ਨੇ, ਤਾਂ ਕਿੰਨਵੀਂ ਜਿਹੜੀ ਹੈਗੀ ਹੈ ਤੁਹਾਡੀ ਜਿੱਤ ਪ੍ਰਾਪਤ ਹੈ?
ਇਹ ਸਾਡੀ ਸੱਤਵੀਂ ਜਿੱਤ ਆ ਜੀ, ਜੋ ਲਗਾਤਾਰ ਸਾਡੀ ਫੈਮਿਲੀ, ਉਸ ਤੋਂ ਬਿਨਾਂ 40 ਸਾਲ ਲਗਾਤਾਰ ਸਾਡੇ ਪਰਿਵਾਰ ਚੋਂ ਸਾਡੇ ਦਾਦਾ ਜੀ ਸਰਪੰਚ ਤੇ ਪੰਚ ਬਣਦੇ ਆਏ ਨੇ। ਠੀਕ ਹੈ।
ਕੈਂਡੀਡੇਟ ਰਹੇ ਹੋ, ਕਿਸ ਤਰ੍ਹਾਂ ਦਾ ਦੇਖਦੇ ਹੋ ਜੀ?
मैं सबको धन्यवाद कहना चाहूँगी। सभी ने हमारा बहुत साथ दिया है तो ही हम जीते हैं। और जिन लोगों को लगता था ना कि पैसे से और दे के लोगों को खरीद सकते हैं, इन्होंने आज उनको गलत साबित किया है। और मैं सबको thank you कहूँगी, दिल से thank you कहूँगी और हमेशा आप लोगों के लिए हाजिर रहूँगी। Thank you so much.
ਕਿਸ ਤਰ੍ਹਾਂ ਦੇ ਕੰਮ ਹੈਗੇ ਨੇ, ਕਿਸ ਤਰ੍ਹਾਂ ਦੇ ਕਰਵਾਏ ਜਾਣਗੇ?
सारे काम करवाए जाएंगे। सबकी बातें मैंने सुन ली है, सबने मुझे एक एक बात नोट कराई है कि किस चीज़ की हमारे वार्ड में कमी है। वो सारे काम करवाने की हम पूरी हिम्मत रखेंगे और पूरे एफर्ट्स लगाएंगे कि सारा काम हो सके। Thank you.